ਅੱਜ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦੇ ਕਾਰਜ ਵਾਪਸ ਲੈਣ ਦੀ ਤਰੀਕ ਲੰਘ ਗਈ ਜੀ। ਬਲਾਕ ਸੰਮਤੀ ਦੀਆਂ ਮਾਹਿਲਪੁਰ ਦੇ ਵਿੱਚ 33 ਸੀਟਾਂ ਨੇ। 33 ਸੀਟਾਂ ਦੇ ਵਿੱਚੋਂ ਆਮ ਆਦਮੀ ਪਾਰਟੀ ਬਗੈਰ ਕਿਸੇ ਮੁਕਾਬਲੇ ਤੋਂ 13 ਸੀਟਾਂ ਕਲੀਅਰ ਕਰ ਗਈ ਆ। ਕਿ ਇਹ ਦੇਖਣ 'ਚ ਆਇਆ ਕਿ ਵਿਰੋਧੀ ਪਾਰਟੀਆਂ ਦੇ ਕੋਲ ਸੰਮਤੀ ਦੇ ਕੈਂਡੀਡੇਟ ਖੜ੍ਹੇ ਕਰਨ ਨੂੰ ਬੰਦੇ ਨਹੀਂ ਮਿਲੇ। ਇਸ ਕਰਕੇ ਆਮ ਆਦਮੀ ਪਾਰਟੀ 13 ਸੀਟਾਂ ਨਿਰਵਿਘਨ ਜਿੱਤ ਗਈ ਆ। ਡਾਕਟਰ ਸ਼ਾਂਤ ਕੁਮਾਰ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਦੇਖੋ ਖੁਸ਼ ਹੈ, ਇਸ ਵੇਲੇ ਬਾਗੋ ਬਾਗ ਹੋਏ ਪਏ ਆ ਡਾਕਟਰ ਸ਼ਾਂਤ ਕੁਮਾਰ। ਉਹਨਾਂ ਦੇ ਪਿਤਾ ਡਾਕਟਰ ਰਾਜ ਕੁਮਾਰ ਚੱਬੇਵਾਲ, MP Hoshiarpur, ਕਿ ਕਹਿੰਦੇ ਕਿ ਸਾਡੇ ਵਿਕਾਸ ਨੂੰ ਲੋਕਾਂ ਨੇ ਮੋਹਰ ਲਾਈ ਆ। 13 ਸੀਟਾਂ ਇਹੋ ਜਿਹੀਆਂ ਮਾਹਿਲਪੁਰ ਬਲਾਕ 'ਚ ਸੀਗੀਆਂ ਜਿਨ੍ਹਾਂ ਦੇ ਕਿਸੇ ਵਿਰੋਧੀ ਪਾਰਟੀ ਨੇ ਕੋਈ ਕੈਂਡੀਡੇਟ ਹੀ ਨਹੀਂ ਖੜ੍ਹਾ। ਤਿੰਨ ਜਿਹੜੇ ਸਿੱਧੇ ਜਿੱਤ ਗਏ, 13 ਕੈਂਡੀਡੇਟ ਸਿੱਧੇ ਜਿੱਤ ਗਏ ਆ। ਇਸ ਕਰਕੇ ਡਾਕਟਰ ਸ਼ਾਂਤ ਕੌਰ ਨੇ ਆਮ ਜਨਤਾ ਦਾ ਧੰਨਵਾਦ ਕੀਤਾ ਜੀ। Thank you.